ਕੀ ਚਾਹੀਦਾ? ਇੱਧਰ ਆਵਾਂ? ਮੈਂ ਨਹੀਂ ਆਉਂਦੀ। ਲਗਾ ਮੈਂ ਬੈਲਾ ਤਾੜ ਕੇ ਗਈ ਸੀ ਅੰਦਰ, ਕਿਉਂਕਿ ਦੀਵਾਲੀ ਵਾਲੇ ਦਿਨ ਇਹ ਚੱਕੀ ਗਈ ਸੀ। ਆ ਦੇਖੋ ਜੀ, ਆਂਟੀ ਨੇ ਮੈਨੂੰ ਦਿੱਤੇ ਸੀ ਨਾਰੀਅਲ, ਪ੍ਰਸ਼ਾਦ ਸੀਗਾ। ਇਹਨਾਂ ਨੇ ਪਾਣੀ 'ਚ ਰੱਖਿਆ ਹੋਇਆ ਸੀ ਨਾ, ਤੇ ਮੈਂ ਵੱਧ ਕੇ ਉੱਧਰ ਉਤਰੀ ਲਓ, ਤੇ ਕੋਈ ਜਾ ਰਿਹਾ ਸੀ ਡੈਰੀ 'ਚ ਦੁੱਧ ਪਾਉਣ, ਤੇ ਡੈਡੀ ਨੇ ਉਹਨਾਂ ਤੋਂ ਹੀ ਲੈ ਆਂਦਾ। ਤੇ ਹੁਣ ਸੋ ਗਾਇਸ, ਗੁਰਦੁਆਰੇ ਮੈਂ ਆ ਗਈ ਹਾਂ ਤੇ ਆਉਂਦੇ ਹੋਏ ਸਮਾਨ ਲੈ ਕੇ ਆਈ ਹਾਂ, ਆਟਾ, ਦਹੀਂ, ਤੇ ਆਂਟੀ ਨੇ ਪ੍ਰਸ਼ਾਦ ਦਿੱਤਾ, ਉਹ ਲੈ ਕੇ ਆਈ ਹਾਂ। ਇੱਧਰ ਹੈ ਨਾ ਦੇਖੋ, ਮੈਂ ਰਿਕਾਰਡ ਕੀਤਾ ਨਹੀਂ ਗੁਰਦੁਆਰਾ ਸਾਹਿਬ 'ਚ ਅੰਦਰ ਜਾ ਕੇ ਆਏ ਹੈ ਨਾ, ਕਿਉਂਕਿ ਉੱਥੇ ਬੱਚੇ ਕੀਰਤਨ ਕਰ ਰਹੇ ਸੀ ਤੇ ਮੈਨੂੰ ਆ ਰਹੀ ਸੀ ਸੰਗ। ਤੇ ਆ ਮੈਂ ਲਿਆਂਤਾ ਸਮਾਨ। ਚਲੋ ਆ ਜਾਓ ਹੈ ਨਾ, ਹਜੇ ਮੈਂ ਰੋਟੀ, ਦਾਲ, ਪਾਣੀ, ਸਬਜ਼ੀ ਵਗੈਰਾ ਸਾਰਾ ਕੁਝ ਬਣਾਉਣਾ ਵਾ। ਵਗੈਰਾ ਮੈਂ ਬਾਹਰ ਕੱਢਤੇ ਸੀਗੇ ਤੇ ਹੁਣ ਵਿਚਾਰੀ ਇੱਧਰ ਝਾਕ ਰਹੀ ਆ। ਕੀ ਚਾਹੀਦਾ? ਇੱਧਰ ਆਵਾਂ? ਮੈਂ ਨਹੀਂ ਆਉਂਦੀ। ਲਗਾਈ ਤੁਹਾਨੂੰ ਆਪਾਂ ਚੱਲਦੇ ਅੰਦਰ। ਆਏ ਹੈ ਨਾ ਕੰਮ, ਇਹਨੂੰ ਅੰਦਰ ਆਉਣ ਦੀ ਰਹਿੰਦੀ ਆ। ਹੋ ਦੇਖੋ ਗਾਇਸ, ਇੱਥੇ ਪਰਦਾ ਲਾਇਆ ਸੀਗਾ ਤੇ ਆ ਚੱਕੋ ਸਮਾਨ। ਐ ਹੱਥ ਦੁਖਣ ਲੱਗ ਗਿਆ ਮੇਰਾ ਤਾਂ। ਤੇ ਇੱਧਰ ਮੈਂ ਹਜੇ ਆਲੂ ਵਗੈਰਾ ਕੱਟੀ ਰਹੀ ਸੀ ਸਬਜ਼ੀ ਲਈ, ਤੇ ਉਦੋਂ ਆਂਟੀ ਦਾ ਫੋਨ ਆ ਗਿਆ। ਤੇ ਹੁਣ ਆਪਾਂ ਆਹ ਲਾਈਟ ਬੰਦ ਕਰਕੇ ਆਹ ਵੀ ਲਾਈਟ ਜਗਾਉਂਦੇ ਆ। ਦੇਖੋ ਹੁਣ ਦੇਖੋ, ਇਹ ਮੈਂ ਸਾਰੀ ਰਾਤ ਜਾਗ ਕੇ ਲਾਈ ਆ ਇਹਨੂੰ, ਮੈਨੂੰ ਮੇਰੇ ਖਿਆਲ ਨਾਲ ਘੰਟਾ ਲੱਗ ਗਿਆ ਹੋਣਾ। ਸਾਰੀ ਰਾਤ ਜਾਗ ਨਹੀਂ, ਸਾਰੀ ਘੰਟਾ ਲੱਗ ਗਿਆ ਸੀ। ਤੇ ਇੱਧਰ ਮੈਂ ਬੈਲਾ ਤਾੜ ਕੇ ਗਈ ਸੀ ਅੰਦਰ, ਕਿਉਂਕਿ ਦੀਵਾਲੀ ਵਾਲੇ ਦਿਨ ਇਹ ਚੱਕੀ ਗਈ ਸੀ। ਇਹਨੇ ਸੌਰੀ, ਚੱਕੀ ਨਹੀਂ ਗਈ ਸੀ, ਮਤਲਬ ਕਿ ਬਾਹਰ ਰਹਿ ਗਈ ਸੀ ਇਹ। ਤੇ ਫਿਰ ਉਦੋਂ ਦੀ ਮੈਂ ਹੁਣ ਇਹਨੂੰ ਅੰਦਰ ਤਾੜ ਕੇ ਜਾਂਦੀ ਆ। ਇਹ ਬੈਲਾ, ਕੁਝ ਨਹੀਂ ਲੈ ਕੇ ਆਈ ਮੈਂ, ਬਿਸਕੁਟ ਲੈ ਕੇ ਆਉਣੇ ਸੀ, ਯਾਦ ਭੁੱਲ ਗਿਆ। ਚੱਲ ਕੋਈ ਨਾ, ਹੁਣ ਤੁਸੀਂ ਮਾਰੋ ਗੇੜੀਆਂ ਸ਼ੇੜੀਆਂ। ਓਕੇ ਗਾਇਸ, ਆ ਦੇਖੋ ਲਾਈਟ ਕਿੰਨੀ ਸੋਹਣੀ ਲੱਗਦੀ ਆ, ਤੇ ਆਪਦਾ ਲੱਗੀਆਂ ਪਈਆਂ ਨੇ। ਤੇ ਹੁਣ ਮੈਂ ਹਜੇ ਆਲੂ ਕੱਟੂੰਗੀ ਥੋੜ੍ਹੇ ਜਿਹੇ, ਅੱਧੀ ਕੁ ਕੌਲੇ ਉਹ ਪਏ ਆ ਆਪਣੇ ਮਟਰ, ਤੇ ਮੈਂ ਇਹੀ ਬਣਾ ਲੈਣੇ। ਅਸੀਂ ਦੋ ਤਿੰਨ ਜਾਣੇ ਹੀ ਆ, ਮੈਂ, ਬਾਪੂ ਤੇ ਡੈਡੀ, ਤੇ ਅਸੀਂ ਇਹ ਖਾ ਲੈਣੀ ਆ। ਤੇ ਦਹੀਂ ਹੈਗਾ, ਦਹੀਂ ਨਾਲ ਤਾਂ ਮੈਂ ਖਾ ਹੀ ਲੈਣੀ ਹੁੰਦੀ ਆ ਪਰੌਂਠੇ ਲਾ ਕੇ। ਤੇ ਬਾਕੀ ਹੁਣ ਮੈਂ ਆਪਦਾ ਸਮਾਨ ਕੱਟਦੀ ਆ ਸਬਜ਼ੀ ਦਾ। ਤੇ ਗਾਈਸ, ਮੈਂ ਬਣਾਈ ਹੈ ਜੀ ਆਲੂ ਮਟਰ, ਤੇ ਮੈਂ ਥੋੜ੍ਹੀ ਜਿਹੀ ਬਣਾਈ ਹੈ ਕਿਉਂਕਿ ਅਸੀਂ ਤਿੰਨ ਕੁ ਜਾਣੇ ਆ ਖਾਣ ਲਈ। ਤੇ ਇੱਕ ਅੱਧਾ ਗਲਾਸ ਆਪਾਂ ਹੋਰ ਪਾ ਦਿੰਦੇ ਹਾਂ ਪਾਣੀ ਦਾ, ਤਰੀ ਜਿਹੀ ਬਣ ਜੂਗੀ।
ਬਸ ਤੇ ਇੰਨੀ ਕੁ ਆਪਣੇ ਲਈ ਬਹੁਤ ਆ ਸਬਜ਼ੀ। ਤੇ ਇੱਧਰਲੀ ਸਾਈਡ ਮੈਂ ਚੌਲ ਭਿਉਂ ਕੇ ਰੱਖਤੇ ਸੀਗੇ, ਕਿਉਂਕਿ ਮੈਂ ਰਾਤ ਨੂੰ ਚੌਲ ਖਾਣੇ, ਮੈਂ ਰੋਟੀ ਖਾਣੀ ਨਹੀਂ ਗੀ, ਤੇ ਬਾਕੀਆਂ ਦੀ ਮੈਂ ਰੋਟੀ ਲਾ ਦੂੰਗੀ। ਆਹ ਦੇਖੋ ਜੀ, ਆਂਟੀ ਨੇ ਮੈਨੂੰ ਦਿੱਤੇ ਸੀ ਨਾਰੀਅਲ, ਪ੍ਰਸ਼ਾਦ ਸੀਗਾ। ਬਹੁਤ ਹੀ ਮਤਲਬ ਸੌਫਟ ਸੌਫਟ ਜਿਹਾ, ਇਹਨਾਂ ਨੇ ਪਾਣੀ 'ਚ ਰੱਖਿਆ ਹੋਇਆ ਸੀ ਨਾ, ਤੇ ਉਦੋਂ ਦੀ ਮੈਂ ਨਾਰੀਅਲ ਹੀ ਖਾਈ ਜਾ ਰਹੀ ਹਾਂ। ਨਾਲੇ ਸਬਜ਼ੀ ਬਣਾ ਰਹੀ ਸੀ ਤੇ ਨਾਲ ਦੀ ਨਾਲ ਨਾਰੀਅਲ। ਤੇ ਹੁਣ ਆਪਾਂ ਸਬਜ਼ੀ ਨੂੰ ਢੱਕ ਦਈਏ ਤੇ ਇਹਦੀਆਂ ਆਪਾਂ ਦੋ ਤੋਂ ਤਿੰਨ ਸੀਟੀਆਂ ਮਰਾਵਾਂਗੇ ਸਬਜ਼ੀ ਦੀਆਂ, ਤੇ ਉਦੋਂ ਨੂੰ ਆਲੂ ਆਪਣੇ ਮਤਲਬ ਪੱਕ ਜਾਣਗੇ, ਸਬਜ਼ੀ ਬਣ ਜੂਗੀ ਆਪਣੀ। ਨੂਣ ਮੁੱਕਿਆ ਸੀ, ਮੈਂ ਨੂਣ ਲੈਣ ਗਈ ਸੀ। ਨੂਣ ਵੀ ਪਾਣੀ ਨਾਲ ਭਰਿਆ, ਮਤਲਬ ਸੈੱਲ ਜਿਹੜੀ ਹੋਈ ਇਹਦੇ ਕਰਕੇ ਨਿਕਲਣ ਤਾਂ ਬੜਾ ਸੌਫਟ ਹੀ ਨਿਕਲਦਾ। ਤੇ ਉਦੋਂ ਨੂੰ ਦੇਖੋ ਮੇਰੇ ਚੌਲਾਂ ਦਾ ਅੱਧਾ ਪਾਣੀ ਸੁੱਕ ਗਿਆ, ਨਿਕਲ ਗਿਆ ਭਰਾਵਾ, ਮੁੱਕਿਆ ਹੋਇਆ ਸੀ। ਮੈਂ ਨੂਣ ਲੈਣ ਗਈ, ਉਦੋਂ ਨੂੰ ਚੌਲ ਹੀ ਸਾਰੇ। ਫਿਰ ਮੈਂ ਫਟਾਫਟ ਆ ਕੇ ਪਾਣੀ ਪਾਇਆ। ਹੁਣ ਮੈਂ ਨੂਣ ਪਾ ਲਾਂ ਡੱਬੇ 'ਚ। ਲੋ ਗਾਇਸ, ਨੂਣਦਾਨੀ ਮੈਂ ਭਰ ਦਿੱਤੀ ਆ ਤੇ ਹੁਣ ਆਪਾਂ ਲਾਉਂਦੇ ਢੱਕਣ, ਤੇ ਇਹਦੀ ਸੀਟੀ ਵੀ ਵੱਜਣ ਵਾਲੀ ਆ। ਇਹਦੀਆਂ ਦੋ ਕੁ ਸੀਟੀਆਂ ਮਰਾਉਣੀਆਂ। ਤੇ ਚੌਲਾਂ 'ਚ ਵੀ ਨੂਣ ਪਾਤਾ। ਤੇ ਆਹ ਕੱਲ੍ਹ ਵਾਲੀ ਦਾਲ ਪਈ ਸੀ, ਮੈਂ ਕਿਹਾ ਚੱਲ ਥੋੜ੍ਹੀ ਜਿਹੀ ਆਹ ਬਣਾ ਲੈਂਦੇ ਹਾਂ ਤੇ ਥੋੜ੍ਹੀ ਜਿਹੀ ਜਿਹਨੇ ਆਹ ਖਾਣੀ ਹੋਵੇ ਆਹ ਖਾ ਲਾਂਗੀ। ਦੋਨੇ ਗਰਮ ਕਰਕੇ ਮੈਂ ਰੱਖ ਦੂੰਗੀ। ਆਟਾ ਗੁੰਨਣ ਲੱਗੀ ਹਾਂ ਤੇ ਮੈਂ ਸਵੇਰ ਦਾ ਤੇ ਹੁਣ ਦਾ ਇਕੱਠੇ ਹੀ ਗੁੰਨ ਲੈਣਾ, ਕਿਉਂਕਿ ਸਵੇਰੇ ਉੱਠਣ ਸਾਰ ਰੋਟੀਆਂ ਮੈਂ ਕਰ ਲੈਂਦੀ ਹਾਂ ਤੇ ਆਟਾ ਕੌਣ ਗੁੰਨੂਗਾ, ਇਸ ਕਰਕੇ ਮੈਂ ਵੱਧ ਤੇ ਉੱਧਰ ਉਤਰੀ ਲਓ ਕਾਹਲੀ ਅੱਗੇ ਟੋਏ ਪਿੱਛੇ ਧਿਆਨ ਨਹੀਂ ਦਿੱਤਾ, ਬਾਹਲਾ ਪੈ ਗਿਆ। ਚਲੋ ਹੁਣ ਮੈਂ ਆਟਾ ਗੁੰਨਣਾ, ਮੈਸੀ ਹੋ ਗਿਆ ਸਾਰਾ, ਡੁੱਲ ਕੇ। ਜਿੰਨੀ ਕਾਹਲ ਕੀਤੀ ਉਨਾ ਹੀ ਅੱਗੇ ਥੋੜ੍ਹਾ ਜਿਹਾ ਨੂਨ ਡੁੱਲੇ, ਮੈਂ ਕਿਹਾ ਡੁੱਲੇ ਡੁੱਲੇ ਨਾ, ਥੋੜ੍ਹਾ ਜਿਹਾ ਡੁੱਲ ਗਿਆ ਹੁਣ। ਚਲੋ ਮੈਂ ਆਟਾ ਗੁੰਨ ਕੇ ਮਿਲਦੀ ਹਾਂ, ਬਾਹਲਾ ਮੈਸੀ ਹੋ ਗਿਆ। ਲੋ ਗਾਇਜ਼, ਆਟਾ ਮੈਂ ਗੁੰਨ ਕੇ ਰੱਖਤਾ ਵਾ ਤੇ ਇੱਧਰ ਆਪਣੇ ਚੌਲ ਵੀ ਬਣ ਕੇ ਰੈਡੀ ਆ ਤੇ ਇਹਦੀਆਂ ਵੀ ਦੋ ਸੀਟੀਆਂ ਵੱਜ ਗਈਆਂ। ਤੇ ਹੁਣ ਮੈਂ ਇਹਦੀ ਜਿਹੜੀ ਭਾਫ ਸੀ ਉਹ ਕੱਢਤੀ ਤੇ ਤੁਹਾਨੂੰ ਖੋਲ੍ਹ ਕੇ ਦਿਖਾਉਂਦੀ ਆ। ਤੇ ਤਵਾ ਮੈਂ ਰੱਖਤਾ। ਤੇ ਇੱਧਰ ਦੇਖੋ ਕੋਇਨਸੀਡੈਂਟ ਕੀ ਹੋਇਆ ਵਾ, ਡੈਡੀ ਦੁੱਧ ਲੈਣ ਗਿਆ ਸੀਗਾ ਤੇ ਕੋਈ ਜਾ ਰਿਹਾ ਸੀ ਡੈਰੀ 'ਚ ਦੁੱਧ ਪਾਉਣ, ਤੇ ਡੈਡੀ ਨੇ ਉਹਨਾਂ ਤੋਂ ਹੀ ਲੈ ਆਂਦਾ। ਤੇ ਹੁਣ ਮੈਂ ਇਹਨੂੰ ਪੁਣ ਲਾਂ, ਆਟੇ ਵਾਲੀ ਨਾ ਹੋ ਜੇ ਬਸ, ਠੀਕ ਆ। ਤੇ ਇਹ ਕੱਲ੍ਹ ਦਾ ਤੇ ਅੱਜ ਦਾ ਇਕੱਠੇ ਹੀ ਦੁੱਧ ਲੈ ਆਂਦਾ ਡੈਡੀ ਨੇ। ਡੈਡੀ ਕਹਿੰਦਾ ਤੂੰ ਸਾਰਾ ਦੁੱਧ ਹੀ ਪਾ ਦੇ ਭਰਾਵਾ ਸਾਨੂੰ। ਲੈਣ ਤਾਂ ਡੈਡੀ ਡੈਰੀ ਕੋਲ ਸੀ। ਚੱਲ ਵਧੀਆ ਹੀ ਹੋਇਆ, ਕਿਉਂਕਿ ਡੈਰੀ ਦੇ ਤੁਹਾਨੂੰ ਪਤਾ ਵਾ, ਜੇ ਕੋਈ ਦੇਣ ਜਾਂਦਾ ਵਾ ਦੁੱਧ ਧਾਰ ਚੋ ਕੇ ਤਾਂ ਉਹਨੂੰ ਇੰਨਾ ਘੱਟ ਰੇਟ 'ਤੇ ਲਾਉਂਦੇ ਆ, ਅਤੇ ਜੇ ਕੋਈ ਲੈਣਾ ਹੋਵੇ ਜਿਹਨੇ ਹੈ ਨਾ, ਤੇ ਉਹਨੂੰ ਓਨਾ ਰੇਟ ਹੀ ਲਾਉਂਦੇ ਆ, ਸੱਤਰ ਪਝੱਤਰ ਹੈ ਨਾ। ਅਤੇ ਹੁਣ ਦੇਖੋ ਚਲੋ ਵਧੀਆ ਹੋ ਗਿਆ, ਸਾਨੂੰ ਮਿਲ ਗਿਆ। ਅਤੇ ਹੁਣ ਮੈਂ ਇਹਨੂੰ ਉਬਾਲੀ ਦੇ ਦਾਂ ਅਤੇ ਸਵੇਰ ਤੱਕ ਦੁੱਧ ਸਹੀ ਰਹੂਗਾ। ਦੇਖੋ ਆਪਣੀ ਸਬਜ਼ੀ ਬਣ ਕੇ ਰੈਡੀ ਆ, ਠੀਕ ਵਧੀਆ ਬਣੀ ਆ ਦੇਖਣ 'ਚ ਤੇ ਖਾ ਸਵਾਦ ਤਾਂ ਮੈਨੂੰ ਖਾ ਕੇ ਪਤਾ ਲੱਗੂਗਾ ਕਿਹੋ ਜਿਹੀ ਬਣੀ ਆ। ਫਿਲਹਾਲ ਤਾਂ ਵਧੀਆ ਬਣੀ ਆ। ਅਤੇ ਆਪਣਾ ਜਿਹੜਾ ਆਹ ਗੈਸ ਵਿਹਲਾ ਹੋ ਗਿਆ ਅਤੇ ਇਹਦੇ 'ਤੇ ਆਪਾਂ ਧਰ ਦਾਂਗੇ ਜੀ ਦੁੱਧ। ਅਤੇ ਜਿਹੜਾ ਚੌਲ ਵੇਲੇ ਚੌਲਾਂ ਦਾ ਸੀ ਉਹ 'ਚ ਆਪਾਂ ਹੁਣ ਰੋਟੀ ਲਾਵਾਂਗੇ। ਹੁਣ ਫਟਾਫਟ ਮੈਂ ਕੰਮ ਨਿਬੇੜਦੀ ਹਾਂ ਅਤੇ ਫਿਰ ਆਪਾਂ ਐਡੀਟਿੰਗ ਵੀ ਕਰਨੀ ਆ, ਫੇਰ ਹੀ ਤੁਸੀਂ ਸਾਡਾ ਵਲੋਗ ਦੇਖੋਗੇ।